ਜੋ ਆਪਾਂ ਬਾਵਾ ਹੈਨਰੀ ਬਾਈ ਦਾ ਦਿਮਾਗ ਦਾ ਥੋੜਾ ਜਿਹਾ ਇਲਾਜ ਕਰਾ ਸਕੀਏ। ਸੋ ਸਪੀਕਰ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦੇ ਇਲਾਜ ਲਈ ਆਪਾਂ ਤੁਸੀਂ ਖਰਚਾ ਦਿਓ, ਕਿਉਂਕਿ ਬਿੱਲ ਪਾਸ ਕਰਾਉਣਾ ਤਾਂ ਬਿੱਲ ਪਾਸ ਕਰਾਓ, ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਪੰਜਾਬੀ ਤਾਂ ਖਤਮ ਹੋ ਰਿਹਾ, ਸਾਡਾ ਡੀਐਨਏ ਚੇਂਜ ਹੋ ਰਿਹਾ। ਸ਼੍ਰੋਮਣੀ ਕਮੇਟੀ ਸਿੱਖਾਂ ਵਾਸਤੇ ਕਰੇ, ਜਿਹੜਾ ਸਿੱਖ ਪੰਜ ਬੱਚੇ ਪੈਦਾ ਕਰੂ ਉਹਨੂੰ ਇੱਕ ਬੱਚੇ ਦੇ ਪੰਜ ਲੱਖ ਯਾਨੀ ਕਿ ਵੀਹ ਤੋਂ ਪੱਚੀ ਲੱਖ ਰੁਪਈਆ ਮਿਲੂਗਾ। ਮਿਲੀ। ਸੋ ਤੁਸੀਂ ਕੀ ਕਰੋ, ਜਿਹੜਾ ਤੀਜਾ ਜਵਾਕ ਜੰਮਦਾ ਪੰਜ ਲੱਖ ਰੁਪਈਆ ਉਹਨੂੰ ਜੰਮਦੇ ਨੂੰ ਦਿਓਗੇ, ਜਿਹੜਾ ਚੌਥਾ ਜੰਮਦਾ ਉਹਨੂੰ ਸੱਤ ਲੱਖ ਦਿਓਗੇ, ਜਿਹੜਾ ਪੰਜਵਾਂ ਜਵਾਕ ਜੰਮਦਾ ਉਹਨੂੰ ਦਸ ਲੱਖ ਰੁਪਈਆ ਪੰਜਾਬ ਸਰਕਾਰ ਦੇਵੇ। ਤਾਂ ਅਸੀਂ ਵੀ ਹਰ ਸਿੱਖ ਘੱਟੋ ਘੱਟ ਪੰਜ ਬੱਚੇ ਪੈਦਾ ਕਰੇ। ਅਸੀਂ ਤਾਂ ਪਹਿਲਾਂ ਹੀ ਘੱਟ ਗਿਣਤੀ ਸੀ, ਅਸੀਂ ਤਾਂ ਹੋਰ ਘੱਟ ਗਿਣਤੀ ਹੋ ਗਏ। ਬਾਬਾ ਹੈਨਰੀ ਬਾਈ ਹੋਣਾਂ ਦੇ ਇਲਾਜ ਦਾ ਪੰਜਾਬ ਸਰਕਾਰ ਪ੍ਰਬੰਧ ਕਰੇ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਵੀਡੀਓ ਮੈਂ ਮੁੱਖ ਮੰਤਰੀ ਪੰਜਾਬ ਅਤੇ ਜਿਹੜੇ ਕਿ ਵਿਧਾਨ ਸਭਾ ਦੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਸੰਬੋਧਨ ਹੋ ਕੇ ਬਣਾ ਰਿਹਾ। ਮੇਰੀ ਉਹਨਾਂ ਨੂੰ ਬੇਨਤੀ ਹੈ ਜੀ, ਇੱਕ ਵਿਧਾਇਕ ਨੇ ਜੀ ਬਾਬਾ ਹੈਨਰੀ ਜੀ, ਬਾਬਾ ਹੈਨਰੀ ਬਾਈ ਲੁਧਿਆਣਾ ਜਲੰਧਰ ਨਾਰਥ ਤੋਂ ਜਿਹੜੇ ਐਮਐਲਏ ਨੇ। ਸੋ ਮੇਰੀ ਬੇਨਤੀ ਹੈ ਕਿ ਸਪੀਕਰ ਸਾਹਿਬ ਨੂੰ ਇੱਕ ਮੈਂ ਚਿੱਠੀ ਲਿਖ ਰਿਹਾ ਅਤੇ ਮੈਂ ਵੀਡੀਓ ਜਰੀਏ ਵੀ ਬੇਨਤੀ ਕੀਤੀ ਹੈ ਬਈ ਤੁਸੀਂ ਬਾਬਾ ਹੈਨਰੀ ਵੀਰੇ ਦੇ ਇਲਾਜ ਲਈ ਥੋੜਾ ਜਿਹਾ ਬਜਟ ਕੱਢੋ ਤਾਂ ਜੋ ਆਪਾਂ ਬਾਬਾ ਹੈਨਰੀ ਬਾਈ ਦਾ ਦਿਮਾਗ ਦਾ ਥੋੜਾ ਜਿਹਾ ਇਲਾਜ ਕਰਾ ਸਕੀਏ, ਹੈਨਾ। ਜਲੰਧਰ ਕੋਈ ਡਾਕਟਰ ਹੋਣਗੇ ਵਧੀਆ, ਨਹੀਂ ਤਾਂ ਸਾਡੇ ਲੁਧਿਆਣੇ ਬਹੁਤ ਸਪੈਸ਼ਲਿਸਟ ਡਾਕਟਰ ਹੈਗੇ ਨੇ ਜਿਹੜੇ, ਹੈਨਾ, ਦਿਮਾਗ ਦੇ। ਸੋ ਸਪੀਕਰ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦੇ ਇਲਾਜ ਲਈ ਆਪਾਂ ਤੁਸੀਂ ਖਰਚਾ ਦਿਓ, ਕਿਉਂਕਿ ਊਂ ਵੀ ਤੁਸੀਂ ਜਿਹੜੇ ਸਾਡੇ ਚੁਣੇ ਹੋਏ ਐਮਐਲਏ ਹੁੰਦੇ ਨੇ ਉਹਨਾਂ ਨੂੰ ਇਲਾਜ ਲਈ ਖਰਚਾ ਮਿਲਦਾ ਹੀ ਮਿਲਦਾ। ਗੱਲ ਕੀ ਹੈ, ਬਾਬਾ ਹੈਨਰੀ ਵੀਰਾ ਕਹਿ ਰਿਹਾ, ਕਹਿੰਦਾ ਭਾਈ ਦੋ ਬੱਚੇ ਹੀ ਪੈਦਾ ਕਰਨੇ ਆ ਪੰਜਾਬ 'ਚ, ਜਿਹੜਾ ਦੋ ਤੋਂ ਤੀਜਾ ਕਰੂਗਾ ਉਹਨੂੰ ਦਸ ਲੱਖ ਰੁਪਏ ਦਾ ਜੁਰਮਾਨਾ ਲਾਓ, ਉਹਨੂੰ ਸਰਕਾਰੀ ਨੌਕਰੀ ਨਹੀਂ ਮਿਲਣੀ, ਇਹ ਨਹੀਂ ਹੋਣਾ, ਉਹ ਨਹੀਂ ਹੋਣਾ। ਸੋ ਮੈਂ ਭਾਈ ਉਹਦੇ ਲਈ ਤਾੜੀਆਂ ਮਾਰਨੀਆਂ ਚਾਹੁੰਦਾ, ਬਹੁਤ ਵਧੀਆ, ਵੈਲ ਡਨ, ਜਿਉਂਦਾ ਰਹਿ ਭਰਾ। ਨਹੀਂ, ਮੈਨੂੰ ਐ ਦੱਸੋ, ਤੁਸੀਂ ਕਾਂਗਰਸ ਦੇ ਵਿਧਾਇਕ ਹੋ, ਤੁਸੀਂ ਇਹ ਇੰਡੀਵਿਜੂਅਲ ਬਿਆਨ ਦਿੱਤਾ ਬਾਈ ਜੀ, ਮੈਨੂੰ ਇਹ ਜਵਾਬ ਦਿਓ, ਤੁਸੀਂ ਜੇ ਬਿੱਲ ਪਾਸ ਕਰਾਉਣਾ ਤਾਂ ਬਿੱਲ ਪਾਸ ਕਰਾਓ, ਪੰਜਾਬ ਦੀਆਂ ਨੌਕਰੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਸਭ ਤੋਂ ਪਹਿਲਾਂ ਬਿੱਲ ਪਾਸ ਕਰਾਓ ਵੀ ਜਿਹੜੇ ਬਾਹਰੋਂ ਆ ਕੇ, ਬਾਹਰਲੇ ਰਾਜਾਂ ਤੋਂ ਆ ਕੇ ਪੰਜਾਬ 'ਚ ਵਸਿੰਦੇ ਬਣ ਗਏ, ਇਹਨਾਂ ਦੀ ਐਂਟਰੀ ਬੈਨ ਕਰਾਈਏ, ਪਚਾਸੀ ਪਰਸੈਂਟ ਨੌਕਰੀਆਂ ਪੰਜਾਬ ਨੂੰ ਦਿੱਤੀਆਂ ਜਾਣ, ਇਹ ਬਿੱਲ ਪਾਸ ਕਰਾਓ। ਪੰਜਾਬ ਦੇ ਪਾਣੀਆਂ ਦੀ ਅੱਜ ਤੱਕ ਦੀ ਰਾਇਲਟੀ ਦਿੱਤੀ ਜਾਵੇ, ਇਹ ਬਿੱਲ ਪਾਸ ਕਰਾਓ। ਤੁਸੀਂ ਸਪੀਕਰ ਸਾਹਿਬ ਨੂੰ ਇਹ ਚਿੱਠੀ ਲਿਖੋ, ਜੇ ਕਰਨ ਵਾਲੇ ਕੰਮ ਨੇ ਉਹ ਕਰੋ, ਜਾਣ ਬੁੱਝ ਕੇ, ਹੈਨਾ, ਇਹੋ ਜਿਹੇ ਮੁੱਦੇ ਨਾ ਲੱਭੋ ਜਿਹਦੇ ਨਾਲ ਪੰਜਾਬ ਉਲਝ ਜਾਵੇ। ਦੱਸੋ ਇਹ ਕੋਈ ਮੁੱਦਾ ਹੈ? ਮੈਨੂੰ ਸਮਝ ਨਹੀਂ ਆਉਂਦੀ ਅਸੀਂ ਤੁਰ ਕਿੱਧਰ ਨੂੰ ਪਏ। ਉਹ ਪੰਜਾਬ ਦਾ ਤੁਸੀਂ ਗੂਗਲ ਕਰਿਓ, ਸਾਡੇ ਕੋਲੇ ਬੱਚੇ ਰਹਿ ਕਿੰਨੇ ਗਏ ਪੰਜਾਬ 'ਚ? ਪੰਜਾਬੀ ਤਾਂ ਖਤਮ ਹੋ ਰਿਹਾ, ਸਾਡਾ ਡੀਐਨਏ ਚੇਂਜ ਹੋ ਰਿਹਾ, ਪ੍ਰਵਾਸੀ ਪੰਜਾਬ ਤੇ ਕਾਬਜ ਹੋ ਰਹੇ ਨੇ ਤੇ ਇਹ ਬਿਆਨ ਦਿੰਦੇ ਨੇ ਅਖੇ ਜੀ ਦੋ ਬੱਚਿਆਂ ਤੋਂ ਜਿਹੜਾ ਤੀਜਾ ਕਰਦਾ ਉਹਨੂੰ ਦਸ ਲੱਖ ਰੁਪਏ ਜੁਰਮਾਨਾ। ਮੇਰੀ ਬੇਨਤੀ ਹੱਥ ਜੋੜ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ, ਜਿਵੇਂ ਤੁਸੀਂ ਇਹ ਬਿਆਨ ਦਿਓ ਜਿਵੇਂ ਪਹਿਲਾਂ ਦਿੱਤਾ ਸੀ ਵੀ ਹਰ ਸਿੱਖ ਘੱਟੋ ਘੱਟ ਪੰਜ ਬੱਚੇ ਪੈਦਾ ਕਰੇ, ਤੇ ਪੰਜਾਬ ਸਰਕਾਰ ਇਹ ਕਰੇ ਜਿਵੇਂ ਪੁਰਾਣੇ ਸਮਿਆਂ 'ਚ ਨਹੀਂ ਆਪਾਂ ਸੁਣਦੇ ਹੁੰਦੇ ਸੀ ਵੀ ਭਾਈ ਜਿਹਦੇ ਇੰਨੇ ਜਵਾਕ ਆ ਉਹਨੂੰ ਫਲਾਨੀ ਚੀਜ਼ ਮਿਲੀ, ਆਹ ਚੀਜ਼ ਮਿਲੀ। ਸੋ ਤੁਸੀਂ ਕੀ ਕਰੋ, ਜਿਹੜਾ ਤੀਜਾ ਜਵਾਕ ਜੰਮਦਾ ਪੰਜ ਲੱਖ ਰੁਪਈਆ ਉਹਨੂੰ ਜੰਮਦੇ ਨੂੰ ਦਿਓਗੇ, ਜਿਹੜਾ ਚੌਥਾ ਜੰਮਦਾ ਉਹਨੂੰ ਸੱਤ ਲੱਖ ਦਿਓਗੇ, ਜਿਹੜਾ ਪੰਜਵਾਂ ਜਵਾਕ ਜੰਮਦਾ ਉਹਨੂੰ ਦਸ ਲੱਖ ਰੁਪਈਆ ਪੰਜਾਬ ਸਰਕਾਰ ਦੇਵੇ ਵੀ ਸ਼ਾਬਾਸ਼, ਇਹਨੇ ਸਾਡੀਆਂ ਪੰਜਾਬੀਆਂ ਦਾ ਇਹਨਾਂ ਨੇ ਜਿਹੜੀ ਗਿਣਤੀ ਵਧਾਈ ਹੈ। ਤੇ ਸ਼੍ਰੋਮਣੀ ਕਮੇਟੀ ਸਿੱਖਾਂ ਵਾਸਤੇ ਕਰੇ, ਜਿਹੜਾ ਸਿੱਖ ਪੰਜ ਬੱਚੇ ਪੈਦਾ ਕਰੂ ਉਹਨੂੰ ਇੱਕ ਬੱਚੇ ਦੇ ਪੰਜ ਲੱਖ ਯਾਨੀ ਕਿ ਵੀਹ ਤੋਂ ਪੱਚੀ ਲੱਖ ਰੁਪਈਆ ਮਿਲੂਗਾ। ਇਹ ਬਿੱਲ ਪਾਸ ਕਰਾਓ ਜੇ ਕਰਾਉਣਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਹੈ ਐਸਜੀਪੀਸੀ, ਉਹ ਇਹ ਬਿੱਲ ਲੈ ਕੇ ਆਵੇ ਵੀ ਹਰ ਸਿੱਖ ਘੱਟੋ ਘੱਟ ਲਾਜ਼ਮੀ ਪੰਜ ਬੱਚੇ ਪੈਦਾ ਕਰੇ, ਜਿਹੜਾ ਕਰੂਗਾ ਉਹਨੂੰ ਆ ਪੈਸੇ ਦਿੱਤੇ ਜਾਣਗੇ। ਇਦਾਂ ਹੀ ਪੰਜਾਬ ਸਰਕਾਰ ਕਰੇ, ਕਿਉਂਕਿ ਯਾਰ ਸਾਡੀ ਤਾਂ ਜਨਸੰਖਿਆ ਨਹੀਂ ਰਹੀ, ਅਸੀਂ ਤਾਂ ਪਹਿਲਾਂ ਹੀ ਘੱਟ ਗਿਣਤੀ ਸੀ, ਅਸੀਂ ਤਾਂ ਹੋਰ ਘੱਟ ਗਿਣਤੀ ਹੋ ਗਏ। ਮੈਨੂੰ ਸਮਝ ਨਹੀਂ ਆਉਂਦੀ ਬਾਬਾ ਹੈਨਰੀ ਬਾਈ ਜੀ ਨੂੰ। ਤੇ ਬਾਬਾ ਹੈਨਰੀ ਵੀਰੇ ਹੋਰਾਂ ਤੱਕ ਜੇ ਵੀਡੀਓ ਪਹੁੰਚਦੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਬਾਈ ਜੀ, ਤੁਸੀਂ ਬਿੱਲ ਪਾਸ ਕਰਾਓ ਵੀ ਪੰਜਾਬ 'ਚ ਜਿੰਨੇ ਪ੍ਰਵਾਸੀ ਆ ਕੇ ਕਾਬਜ ਹੋਏ ਨੇ ਹੈਨਾ, ਇਹਨਾਂ ਦੇ ਡੋਮੀਸਾਈਲ ਚੈੱਕ ਕੀਤੇ ਜਾਣਗੇ, ਜਿਹਦਾ ਡੋਮੀਸਾਈਲ ਪਿੱਛੋਂ ਪੰਜਾਬ ਦਾ ਹੋਊਗਾ ਸਰਕਾਰੀ ਨੌਕਰੀ ਉਹਨੂੰ ਦਿੱਤੀ ਜਾਊਗੀ। ਤੁਸੀਂ ਤਿੰਨ ਬੱਚਿਆਂ ਦੀ ਸਰਕਾਰੀ ਨੌਕਰੀ ਦੀ ਸੁਵਿਧਾ ਨਾ ਖੋਵੋ, ਤੁਸੀਂ ਇਹ ਕਰੋ, ਤੁਸੀਂ ਪਚਾਸੀ ਪਰਸੈਂਟ ਨੌਕਰੀਆਂ 'ਚ ਰਾਖਵਾਂਕਰਨ ਪੰਜਾਬ ਦਾ ਕਰੋ, ਜਿਵੇਂ ਸਾਰੇ ਰਾਜਾਂ 'ਚ ਹੈਨਾ, ਹਿਮਾਚਲ 'ਚ ਹੈ, ਦਿੱਲੀ, ਹੋਰ ਸਾਰੇ ਰਾਜਾਂ 'ਚ। ਅਤੇ ਇੱਕ ਬਿੱਲ ਹੋਰ ਤੁਸੀਂ ਸਪੀਕਰ ਸਾਹਿਬ ਨੂੰ ਬਾਬਾ ਹੈਨਰੀ ਜੀ ਚਿੱਠੀ ਲਿਖੋ, ਉਹਦੇ ਵਿੱਚ ਕੀ ਕਹੋ ਬਈ ਪੰਜਾਬ ਦੇ ਵਿੱਚ ਕੋਈ ਬਾਹਰਲੇ ਰਾਜਾਂ ਤੋਂ ਆ ਕੇ ਜ਼ਮੀਨ ਨਹੀਂ ਖਰੀਦ ਸਕੂਗਾ। ਇਹ ਵੀ ਚਿੱਠੀ ਲਿਖੋ, ਜਿਵੇਂ ਹਿਮਾਚਲ 'ਚ ਤੁਸੀਂ ਲੈ ਕੇ ਦਿਖਾਓ ਤਾਂ ਮੈਨੂੰ ਹਿਮਾਚਲ ਥੋੜੀ ਜ਼ਮੀਨ। ਬਾਈ ਜੀ ਜਿਹੜੇ ਕੰਮ ਕਰਨ ਵਾਲੇ ਨੇ ਉਹ ਕਰੀਏ, ਸਰਕਾਰ ਦੇ ਹਾਲ ਕੀ ਨੇ, ਪੰਜਾਬ ਦੇ ਪੱਲੇ ਰਹਿ ਕੀ ਗਿਆ, ਜੰਮਦੇ ਜਵਾਕ ਦੇ ਸਿਰਾਂ ਤੇ ਕਰਜ਼ੇ ਨੇ। ਤੁਸੀਂ ਇਦਾਂ ਦੇ ਬਿਆਨ ਦੇ ਕੇ ਆਹ ਚੀਜ਼ਾਂ ਕਰਕੇ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਮੈਨੂੰ ਹਾਸਾ ਆਉਂਦਾ ਜਦੋਂ ਇਦਾਂ ਦੀ ਗੱਲ ਕੀਤੀ ਜਾਂਦੀ ਹੈ। ਤਾਂ ਹੀ ਅੱਜ ਮੈਂ ਸਪੀਕਰ ਸਾਹਿਬ ਨੂੰ ਕਿਹਾ ਵੀ ਭਾਈ ਇਹਨਾਂ ਦੇ ਦਿਮਾਗੀ ਇਲਾਜ ਕਰਾਈਏ। ਲੋਕ ਤਾਂ ਕਹਿ ਰਹੇ ਨੇ ਜੀ ਸਤਾਈ ਚ ਕਾਂਗਰਸ ਆਜੂ ਹਨਾ, ਕਾਂਗਰਸ ਹਾਵੀ ਹੋ ਰਹੀ ਹੈ, ਇਹੋ ਜਿਹੇ ਬਿਆਨਾਂ ਨਾਲ ਕਾਂਗਰਸ ਆਜੂ ਬਾਈ ਜੀ? ਮੈਂ ਤਾਂ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਨੂੰ ਬੇਨਤੀ ਕਰਨੀ ਚਾਹੁੰਦਾ, ਚਾਹੇ ਉਹ ਬਾਜਵਾ ਸਾਹਿਬ ਨੇ, ਰੰਧਾਵਾ ਸਾਹਿਬ ਨੇ, ਰਾਜਾ ਵੜਿੰਗ ਹੋਰੀ ਨੇ ਜਾਂ ਹੋਰ ਨੇ, ਭਾਈ ਥੋੜਾ ਜਿਹਾ ਥੋੜਾ ਜਿਹਾ ਇਹਨਾਂ ਨੂੰ ਕਹੋ ਵੀ ਭਾਈ ਆਪਦੇ ਦਿਮਾਗ ਦਾ ਇਲਾਜ ਕਰਾਉਣ। ਏਦਾਂ ਦਾ ਉੱਠ ਕੇ ਕੱਲ ਨੂੰ ਕੋਈ ਵੀ ਕੁਝ ਕਹਿ ਦੂਗਾ। ਤੁਸੀਂ ਪੰਜਾਬ ਚਲਾਉਣਾ ਜਾਂ ਇੱਥੇ ਲੜਾਈਆਂ ਪਾਉਣੀਆਂ ਨੇ? ਪਹਿਲਾਂ ਹੀ ਲੱਗੇ ਹੋਏ ਨੇ ਕੁਝ ਜਿਹੜੇ ਸੈਂਟਰ ਦੀਆਂ ਏਜੰਸੀਆਂ ਚਾਲਾਂ ਵੀ ਪੰਜਾਬ 'ਚ ਦੰਗੇ ਦਾ ਮਾਹੌਲ ਪੈਦਾ ਕੀਤਾ ਜਾਵੇ, ਉਹੋ ਜਿਹੇ ਬਿਆਨ ਤੁਸੀਂ ਦੇਈ ਜਾਂਦੇ ਹੋ। ਇਹਨਾਂ ਨੂੰ ਬਿਆਨ ਦੀ ਸਖਤ ਨਿੰਦਾ ਕਰੋ। ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਾਹਿਬ, ਬਿਆਨ ਦੀ ਨਿੰਦਾ ਕਰੋ ਅਤੇ ਉਹਨਾਂ ਨੂੰ ਆਪਦਾ ਬਿਆਨ ਵਾਪਸ ਲੈਣ ਨੂੰ ਕਹੋ। ਕਿਹੜੀਆਂ ਅਸੀਂ ਗੱਲਾਂ ਵੱਲ ਨੂੰ ਹੋ ਗਏ ਯਾਰ, ਆਖੇ ਦੋ ਬੱਚੇ ਪੈਦਾ ਕਰੋ, ਉਹ ਸਾਡੀ ਤਾਂ ਜਨਸੰਖਿਆ ਪਹਿਲਾਂ ਹੀ ਇਸ ਤਰ੍ਹਾਂ ਡਿੱਗ ਪਈ। ਸੋ ਜਿਹੜੇ ਵੀ ਪੰਜਾਬ ਦੇ ਵਿੱਚ ਚੁਣੇ ਹੋਏ ਐਮਐਲਏ ਨੇ ਇੱਕ ਸੌ ਸਤਾਰਾਂ ਦੇ ਸਤਾਰਾਂ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਕੋਈ ਵੀ ਬਿਆਨ ਦੇਣਾ ਸੋਚ ਸਮਝ ਕੇ ਦੇਣ। ਇਹੋ ਜਿਹੇ ਬਿਆਨ ਦੇ ਕੇ ਜਿਹੜੇ ਭੜਕਾਹਟ ਪੈਦਾ ਕਰਨ, ਜਿਹੜੇ ਲੋਕਾਂ 'ਚ ਅਸਥਿਰਤਾ ਪੈਦਾ ਕਰਨ, ਇਹੋ ਜਿਹੇ ਬਿਆਨ ਤੁਸੀਂ ਕਿਉਂ ਦਿੰਦੇ ਹੋ? ਬਾਬਾ ਹੈਨਰੀ ਬਾਈ ਜੀ ਸਿਆਣੇ ਬਿਆਣੇ ਬੰਦੇ ਨੇ, ਇਹਨਾਂ ਦੇ ਫਾਦਰ ਸਾਹਿਬ ਦਾ ਬੜਾ ਨਾਮ ਰਿਹਾ ਹੈ ਹਨਾ, ਜਲੰਧਰ 'ਚ ਇਹਨਾਂ ਦੀ ਤੂਤੀ ਬੋਲਦੀ ਰਹੀ ਹੈ, ਪਰ ਆ ਬਿਆਨ ਤੁਸੀਂ ਕਿਹੋ ਜਿਹੇ ਦਿੱਤੇ? ਅਤੇ ਇਹਦੇ ਨਾਲ ਨਾਲ ਮੈਂ ਜਥੇਦਾਰ ਸਾਹਿਬ ਨੂੰ ਕੀ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਇਹ ਜਿਹੜਾ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇਹ ਹੁਕਮ ਜਾਰੀ ਕਰੋ ਵੀ ਹਰ ਸਿੱਖ ਘੱਟੋ ਘੱਟ ਪੰਜ ਬੱਚੇ ਪੈਦਾ ਕਰੇ ਹਨਾ, ਤੇ ਉਹਨਾਂ ਨੂੰ ਕੁਝ ਰਕਮ ਵੀ ਦਿੱਤੀ ਜਾਵੇ, ਜਿਵੇਂ ਪੁਰਾਣੇ ਜ਼ਮਾਨੇ ਦਿੱਤੀ ਜਾਂਦੀ ਸੀ, ਤਾਂ ਜੋ ਸਿੱਖਾਂ ਦੀ ਜਿਹੜੀ ਘਟ ਰਹੀ ਆਬਾਦੀ ਹੈ, ਪਹਿਲਾਂ ਹੀ ਅਸੀਂ ਘੱਟ ਗਿਣਤੀ ਹਾਂ, ਹਨਾ, ਇਹ ਬਹੁ ਗਿਣਤੀ ਹੋ ਸਕੀਏ, ਨਹੀਂ ਤਾਂ ਕੱਲ੍ਹ ਨੂੰ ਸਾਡੇ ਤੇ ਹਾਵੀ ਹੋ ਜਾਣਗੇ, ਹਨਾ। ਇਦਾਂ ਹੀ ਪੰਜਾਬੀਆਂ ਦੀ ਗਿਣਤੀ ਵਧਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਇਹ ਕਰੇ ਵੀ ਭਾਈ ਜਿਹੜਾ ਤੀਜਾ ਬੱਚਾ ਪੈਦਾ ਕਰੂਗਾ ਉਹਨੂੰ ਪੰਜ ਲੱਖ, ਜਿਹੜਾ ਚੌਥਾ ਕਰੂਗਾ ਸੱਤ ਲੱਖ ਅਤੇ ਜਿਹੜਾ ਪੰਜਵਾਂ ਬੱਚਾ ਪੈਦਾ ਕਰੂਗਾ ਉਹਨੂੰ ਦਸ ਲੱਖ ਰੁਪਏ ਇਨਾਮੀ ਰਾਸ਼ੀ ਦਿੱਤੀ ਜਾਊਗੀ। ਜਿਵੇਂ ਪੁਰਾਣੇ ਸਮੇਂ 'ਚ ਕਹਿੰਦੇ ਹੁੰਦੇ ਆ ਵੀ ਭਾਈ ਇਹਨੂੰ ਆਹ ਮਿਲਿਆ, ਹਨਾ, ਇਹ ਮਿਲਿਆ, ਉਹ ਮਿਲਿਆ, ਮਿਲਦੇ ਹੁੰਦੇ ਸੀ ਇਸ ਤਰੀਕੇ। ਅਤੇ ਬਾਬਾ ਹੈਨਰੀ ਬਾਈ ਹੋਣਾਂ ਦੇ ਇਲਾਜ ਦਾ ਪੰਜਾਬ ਸਰਕਾਰ ਪ੍ਰਬੰਧ ਕਰੇ ਤਾਂ ਜੋ ਦਿਮਾਗੀ ਤੌਰ ਤੇ ਇਹ ਤੰਦਰੁਸਤ ਹੋ ਸਕਣ ਅਤੇ ਵਿਧਾਨ ਸਭਾ ਦੇ ਵਿੱਚ ਅਤੇ ਬਾਹਰ ਇਦਾਂ ਦੇ ਬਿਆਨ ਨਾ ਦੇਣ ਜਿਨ੍ਹਾਂ ਦੀ ਕੋਈ ਆਪਾਂ ਕਹਿ ਲਈਏ ਮਤਲਬ ਹੀ ਨਹੀਂ ਹੈ, ਹਨਾ। ਇਹੋ ਜਿਹਾ ਜਿਹੜਾ ਘਟੀਆ ਬਿਆਨ ਹੈ, ਇਹਦੀ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ ਅਤੇ ਅੱਗੇ ਤੋਂ ਇਹ ਯਕੀਨੀ ਬਣਾਇਆ ਜਾਵੇ ਵੀ ਕੋਈ ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਰੇਕ ਗੱਲ, ਜਿਹੜੀ ਗੱਲ ਮੂੰਹ ਚ ਆਊਗੀ ਉਹ ਚੀਜ਼ ਬਾਹਰ ਨਹੀਂ ਕੱਢੂਗਾ, ਕਿਉਂਕਿ ਜਿਹੜਾ ਆਮ ਬੰਦਾ ਹੈ ਉਹਦੀ ਕਹੀ ਗੱਲ ਦਾ ਅਸਰ ਨਹੀਂ ਹੁੰਦਾ। ਪਰ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਜਦੋਂ ਇਹ ਇਦਾਂ ਦੇ ਬਿਆਨ ਦਿੰਦੇ ਨੇ ਤਾਂ ਫਿਰ ਭਾਈ ਸਾਡਾ ਦਿਲ ਦੁਖਦਾ ਹੈ। ਅਤੇ ਹੁਣ ਇਹ ਬਿਆਨ ਤੇ ਚਰਚਾ ਹੋਣ ਲੱਗ ਗਈ। ਦੱਸੋ, ਅੱਜ ਨਿਊਜ਼ ਚੈਨਲ ਦੀ ਸੁਰਖੀ ਬਣ ਗਿਆ। ਕੀ ਇਹ ਚਾਹੀਦਾ ਸੀ ਇਹ ਬਿਆਨ ਜਿਹੜਾ ਸੁਰਖੀਆਂ ਬਣ ਜੇ? ਤੁਸੀਂ ਬਿਆਨ ਕੋਈ ਪੰਜਾਬ ਦੇ ਹੱਕ ਤੁਸੀਂ ਗੱਲ ਕਰੋ, ਹਨਾ। ਦੇਖੋ ਪੰਜਾਬ ਦੇ ਵਿੱਚ ਰੇਤਾ ਕਿੰਨਾ ਮਹਿੰਗਾ ਹੈ, ਹਨਾ, ਪੰਜਾਬ ਦੇ ਵਿੱਚ ਬਿਜਲੀ ਕੀ ਰੇਟ ਹੈ, ਜਿਹੜੀ ਯੂਨਿਟਾਂ ਮਾਫ ਕੀਤੀਆਂ ਇਹ ਕਰਕੇ ਬਿਜਲੀ ਦੇ ਰੇਟ ਘੱਟ ਕੀਤੇ ਜਾਣ, ਪੰਜਾਬ ਸਰਕਾਰ ਕਿਰਾਇਆ ਘੱਟ ਕਰੇ ਬੱਸਾਂ ਦਾ, ਹਨਾ, ਉਹ ਸਹੂਲਤਾਂ ਦੇਣ ਜਿਹੜੀਆਂ ਆਮ ਲੋਕਾਂ ਨੂੰ ਚਾਹੀਦੀਆਂ ਨੇ। ਇਹ ਇਦਾਂ ਦੀ ਜੱਬੜੀ ਮਾਰ ਦੇਣੀ ਅਖੇ ਦੋ ਬੱਚੇ ਦਾ ਜਿਹੜਾ ਤੀਜਾ ਬੱਚਾ ਪੈਦਾ ਕਰੂ ਦਸ ਲੱਖ ਜੁਰਮਾਨਾ। ਮੈਂ ਕਹਿੰਦਾ ਯਾਰ ਇਹੋ ਜਿਹੇ ਬਿਆਨ ਪਤਾ ਨਹੀਂ ਕੀ ਸੋਚ ਕੇ ਕੀ ਤੁਸੀਂ ਸਮਝ ਕੇ ਦੇ ਦਿੰਦੇ ਹੋ। ਸੋ ਭਾਈ ਅਸੀਂ ਤਾਂ ਇਸ ਬਿਆਨ ਦੇ ਬਿਲਕੁਲ ਇਹਦੀ ਨਿਖੇਧੀ ਕਰਦੇ ਹਾਂ ਅਤੇ ਮੈਂ ਚਿੱਠੀ ਵੀ ਲਿਖ ਰਿਹਾ, ਲਿਖੀ ਪਈ ਹੈ, ਬਸ ਪੋਸਟ ਕਰਨੀ ਹੈ ਆਪਣੇ ਮਾਨਯੋਗ ਸਪੀਕਰ ਸਾਹਿਬ ਨੂੰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਬਈ ਬਾਬਾ ਹੈਨਰੀ ਬਾਈ ਹੋਣਾਂ ਦਾ ਇਲਾਜ ਕਰਾਉਣ ਦਾ ਪ੍ਰਬੰਧ ਕੀਤਾ ਜਾਵੇ ਅਤੇ ਪੰਜਾਬ ਸਰਕਾਰ ਇਹ ਹੁਕਮ ਕਰੇ ਵੀ ਹਰੇਕ ਪੰਜਾਬੀ ਪੰਜ ਬੱਚੇ ਘੱਟੋ ਘੱਟ ਪੈਦਾ ਜ਼ਰੂਰ ਕਰੇ। ਸੋ ਉਮੀਦ ਕਰਦਾਂਗਾ ਤੁਹਾਨੂੰ ਇਹ ਗੱਲਾਂ ਸਹੀ ਲੱਗੀਆਂ ਹੋਣਗੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ।